ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਨਾਲ ਜੁੜੇ ਮਾਸਟਰਮਾਈਂਡ ਗੈਂਗਸਟਰ ਗੋਲਡੀ ਬਰਾੜ ਦੇ ਮਾਤਾ-ਪਿਤਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹ ਗ੍ਰਿਫਤਾਰੀ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਕਰੀਬ 10 ਵਜੇ ਰਾਤੀ ਕੀਤੀ ਗਈ ਹੈ। ਜਾਣਕਾਰੀ ਮੁਤਾਬਕ ਇਹ ਕਾਰਵਾਈ 2 ਸਾਲ ਪੁਰਾਣੇ ਇੱਕ ਫਿਰੌਤੀ ਮਾਮਲੇ 'ਚ ਕੀਤੀ ਗਈ ਹੈ। ਗੈਂਗਸਟਰ ਗੋਲਡੀ ਬਰਾੜ ਦੇ ਮਾਤਾ-ਪਿਤਾ ਅੰਮ੍ਰਿਤਸਰ 'ਚ ਸ਼੍ਰੀ ਹਰਿਮੰਦਰ ਸਾਹਿਬ ਦੇ ਨੇੜੇ ਇੱਕ ਹੋਟਲ 'ਚ ਠਹਿਰੇ ਹੋਏ ਸਨ, ਜਿੱਥੇ ਉਹਨਾਂ ਨੂੰ ਪੁਲਿਸ ਨੇ ਕਾਬੂ ਕੀਤਾ। ਦੱਸਿਆ ਜਾ ਰਿਹਾ ਹੈ ਕਿ ਸ਼ਮਸ਼ੇਰ ਸਿੰਘ ਅਤੇ ਉਸ ਦੀ ਪਤਨੀ ਪ੍ਰੀਤਪਾਲ ਕੌਰ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਅਨੁਸਾਰ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਨੇ ਗੋਲਡੀ ਬਰਾੜ ਦੇ ਮਾਪਿਆਂ ਨੂੰ ਥਾਣਾ ਸਦਰ 'ਚ ਦਰਜ ਇੱਕ ਜਬਰਨ ਵਸੂਲੀ ਫਿਰੌਤੀ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਹੈ। ਅਧਿਕਾਰੀਆਂ ਨੇ ਦੱਸਿਆ ਕਿ ਸ਼ਮਸ਼ੇਰ ਸਿੰਘ ਪੁੱਤਰ ਗੁਰਬਖਸ਼ ਸਿੰਘ ਨੇ ਉਸ ਦੀ ਪਤਨੀ ਪ੍ਰੀਤਪਾਲ ਕੌਰ, ਜੋ ਕਿ ਆਦੇਸ਼ ਨਗਰ ਗਲੀ ਨੰਬਰ 1 ਸੈਕਟਰ ਨੰਬਰ 1 ਕੋਟਕਪੁਰ ਰੋਡ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਨੇ, ਉਹ 3 ਦਸੰਬਰ 2024 ਨੂੰ ਦਰਜ ਕੀਤੀ ਗਈ ਇੱਕ FIR ਦੇ ਸੰਬੰਧ 'ਚ ਗ੍ਰਿਫਤਾਰ ਕੀਤਾ ਗਿਆ। ਇਹ ਮਾਮਲਾ ਭਾਰਤੀ ਨਿਆਂ ਸੰਹਿਤਾ BNS ਦੀ ਧਾਰਾ 308(4), 351(1) ਤੇ ਹੋਰ ਤਹਿਤ ਪਿੰਡ ਉਦੇਕਰਨ ਦੀ ਇੱਕ ਨਿਵਾਸੀ ਸ਼ਿਕਾਇਤ ਬਾਅਦ ਦਰਜ ਕੀਤਾ ਗਿਆ ਹੈ। ਸ਼ਿਕਾਇਤਕਰਤਾ, ਜੋ ਕਿ 33 ਸਾਲ ਤੋਂ ਸਿੱਖਿਆ ਵਿਭਾਗ 'ਚ ਸੇਵਾ ਨਿਭਾ ਰਹੇ ਨੇ, ਦੋਸ਼ ਲਗਾਇਆ ਕਿ 27 ਨਵੰਬਰ 2024 ਨੂੰ ਸਵੇਰੇ 10:30 ਵਜੇ ਤੋਂ 11 ਵਜੇ ਦੇ ਵਿਚਕਾਰ ਉਸ ਨੂੰ ਇੱਕ ਸਕੂਲ ਵਿੱਚ ਡਿਊਟੀ ਦੌਰਾਨ ਇੱਕ ਅੰਤਰਰਾਸ਼ਟਰੀ ਨੰਬਰ ਤੋਂ WhatsApp ਕਾਲ ਆਈ। ਕਾਲ ਕਰਨ ਵਾਲੇ ਨੇ ਕਥਿਤ ਤੌਰ ਤੇ ਬੰਬੀਹਾ ਗਰੁੱਪ ਨਾਲ ਜੁੜੇ ਹੋਣ ਦਾ ਦਾਅਵਾ ਕੀਤਾ, ਆਪਣੀ ਪਛਾਣ ਦੀ ਪੁਸ਼ਟੀ ਕੀਤੀ ਅਤੇ 50 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ। ਅਸਲ 'ਚ ਇਹ ਮਾਮਲਾ 2 ਸਾਲ ਪਹਿਲਾਂ ਦਾ ਹੈ, ਜਦੋਂ ਇੱਕ ਸਕੂਲ ਅਧਿਆਪਕ ਤੋਂ 50 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਨਾ ਸਿਰਫ ਫਿਰੌਤੀ ਦੀ ਮੰਗ ਕੀਤੀ ਗਈ, ਸਗੋਂ ਅਧਿਆਪਕ ਅਤੇ ਉਸਦੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਵੀ ਧਮਕੀ ਦਿੱਤੀਆਂ ਗਈਆਂ ਸਨ। ਇਸ ਮਾਮਲੇ 'ਚ 3 ਦਸੰਬਰ 2024 ਨੂੰ FIR ਦਰਜ ਕੀਤੀ ਗਈ ਸੀ। ਇਸ ਪੂਰੇ ਮਾਮਲੇ ਦੇ ਵਿੱਚ ਵਕੀਲ ਦਾ ਕੀ ਕਹਿਣਾ, ਉਹ ਵੀ ਸੁਣੋ।
ਦੇਖੋ, ਕੱਲ੍ਹ ਇਹਨਾਂ ਨੇ ਸ਼ਮਸ਼ੇਰ ਸਿੰਘ, ਜਿਹੜਾ ਕਿ ਰਿਟਾਇਰਡ ASI Punjab police ਦਾ ਹੈ, ਤੇ ਇੱਕ ਉਹਦੀ ਵਾਈਫ ਪ੍ਰਿਤਪਾਲ ਕੌਰ, ਦੋਨਾਂ ਨੂੰ ਜਿਹੜਾ ਹੈ ਇਹ ਮੁਕਤਸਰ ਅਦਾਲਤ ਵਿੱਚ ਪੇਸ਼ ਕੀਤਾ। ਤੇ ਉਹ ਜਿਹੜੇ ਉੱਥੇ ਪ੍ਰੋਸੀਕਿਊਸ਼ਨ ਨੇ ਇਹ ਗੱਲ ਦੱਸੀ ਹੈ ਕਿ ਸਤਨਾਮ ਸਿੰਘ ਇੱਕ ਕੋਈ 33 ਸਾਲ ਤੋਂ ਐਜੂਕੇਸ਼ਨ ਮਹਿਕਮੇ ਵਿੱਚ ਨੌਕਰੀ ਕਰਦਾ ਹੈ ਤੇ 27/11/2024 ਨੂੰ ਵੀ ਉਹਨੂੰ ਕੋਈ ਕਾਲ ਆਈ ਸੀ ਅਨਨੋਨ ਨੰਬਰ ਤੋਂ, ਵਿਦੇਸ਼ੀ ਤੋਂ, ਤੇ ਕਾਲ ਕਰਨ ਵਾਲੇ ਨੇ ਕਿਹਾ ਕਿ ਉਹ ਬੰਬੀਹਾ ਗਰੁੱਪ ਦਾ ਸੰਬੰਧ ਰੱਖਦਾ ਹੈ ਤੇ ਉਸ ਨੇ 50 ਲੱਖ ਰੁਪਏ ਦੀ ਫਿਰੌਤੀ ਦੀ ਜਿਹੜੀ ਹੈ ਮੰਗ ਕੀਤੀ ਤੇ ਨਾਲ ਉਹਨੇ ਕਿਹਾ ਕਿ ਸਾਨੂੰ ਪਤਾ ਹੈ ਕਿ ਤੇਰੀ ਕੋਠੀ ਕੋਟਕਪੂਰਾ ਰੋਡ ਤੇ ਹੈ ਤੇ ਸਾਰੀ ਗੱਲ ਦਾ ਤੇਰੇ ਬਾਰੇ ਪਤਾ ਹੈ, ਜੇ ਤੂੰ ਮਤਲਬ ਭਲੀ ਚਾਹੁੰਦਾ ਤਾਂ 50 ਲੱਖ ਦੇ ਦੇ।
ਉਹ ਕਹਿੰਦੇ ਜੀ ਮੈਂ ਕੋਈ ਰਪਟ ਨਹੀਂ ਲਿਖਾਈ। ਜਦੋਂ ਇਹ ਮੈਨੂੰ ਗੱਲਬਾਤ ਉਹਨੇ ਦੱਸੀ, ਅਗੇਨ ਜਿਹੜੀ ਦੁਬਾਰਾ ਫੇਰ 3/12/2024 ਨੂੰ ਉਦੇਕਰਨ ਪਿੰਡ ਤੋਂ ਆ ਰਿਹਾ ਸੀ ਤੇ ਰਸਤੇ 'ਚ ਉਹਨੂੰ ਉਸੇ ਨੰਬਰ ਤੋਂ ਕਾਲ ਆਈ, ਲੇਕਿਨ ਉਹਨੇ ਡਰਦੇ ਨੇ ਉਹ ਕਾਲ ਸੁਣੀ ਨਹੀਂ ਤੇ ਉਹਨੇ ਜਿਹੜੀ ਹੈ ਪੁਲਿਸ ਕੋਲੇ ਜਿਹੜੀ ਹੈ ਉਹ ਜਿਹੜੀ ਹੈ ਆ ਕੇ ਇਹ FIR number 233 ਮਿਤੀ 3/12/2024 ਨੂੰ ਐਕਸਟੋਰਸ਼ਨ ਦੀ, ਡਰਾਉਣ ਧਮਕਾਉਣ ਦੀ ਥਾਣਾ ਸਦਰ ਵਿਖੇ ਜਿਹੜਾ ਪਰਚਾ ਦਰਜ ਕਰਾ। ਤੋਂ ਉਦੋਂ ਬਾਅਦ ਉਸ ਜਿਹੜੀ ਪ੍ਰੋਸੀਕਿਊਸ਼ਨ ਨੇ ਕੋਰਟ ਦੇ ਇਹ ਦੱਸਿਆ ਕਿ ਕਰੀਬ 1 ਸਾਲ ਬਾਅਦ 24/1/2026 ਨੂੰ ਉਹੀ ਕੰਪਲੇਨੈਂਟ ਸਤਨਾਮ ਸਿੰਘ ਆਇਆ ਤੇ ਉਹਨੇ ਦੱਸਿਆ ਕਿ ਮੈਂ ਹੁਣ ਤੱਕ ਆਪਦੇ ਤੌਰ ਤੇ ਤਫਤੀਸ਼ ਕਰਦਾ ਰਿਹਾ, ਪੜਤਾਲ ਕਰਦਾ ਰਿਹਾ ਤੇ ਮੈਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਜਿਹੜਾ ASI Shamsher Singh ਦਾ ਹੱਥ ਹੈ, ਉਸ ਦੇ ਵਿੱਚ ASI Shamsher Singh ਦਾ ਹੱਥ ਹੈ ਤੇ ਰਪਟ ਨੰਬਰ 41 24/1/2026 ਨੂੰ ਦਰਜ ਕਰਕੇ ਲਈ ਉਹਦੇ ਖਿਲਾਫ। ਤਾਂ ਅਗਲੇ ਦਿਨ ਪ੍ਰੋਸੀਕਿਊਸ਼ਨ ਦੇ ਕਾਗਜ਼ਾਂ ਤੋਂ ਪਤਾ ਲੱਗਦਾ ਕਿ 25/1/2026 ਨੂੰ ਉਹਨਾਂ ਨੇ ਉਹਦੀ ਵਾਈਫ ਜਿਹੜੀ ਹੈ ਪ੍ਰਿਤਪਾਲ ਕੌਰ ਨੂੰ ਵੀ ਐਜ ਏ ਮੁਲਜ਼ਮ ਸ਼ਾਮਲ ਕਰ ਲਿਆ। ਤੇ ਮੁਲਜ਼ਮਾਂ ਦੇ ਦੱਸਣ ਅਨੁਸਾਰ ਉਹ ਅੰਮ੍ਰਿਤਸਰੋਂ ਗਏ ਸੀਗੇ ਦਰਬਾਰ ਸਾਹਿਬ ਤੇ ਉੱਥੋਂ ਉਹਨਾਂ ਨੂੰ ਅਰੈਸਟ ਕਰਕੇ ਲਿਆਂਦਾ।
ਕਿਹੜੇ ਹੋਟਲ 'ਚ ਗ੍ਰਿਫਤਾਰੀ ਹੋਈ ਹੈ ਜਿਹੜੀ?
ਬਸ ਇਹ ਅਜੇ ਡਿਟੇਲ 'ਚ ਨਹੀਂ ਹੈ, ਬਸ ਇੰਨਾ ਹੀ ਪਤਾ ਲੱਗਿਆ ਕਿ ਉੱਥੋਂ ਅਰੈਸਟ ਕਰਕੇ ਲਿਆਏ ਆ। ਤੇ ਜਿਹੜਾ ਇਹਦੇ ਵਿੱਚ ਕੋਈ ਗੋਲਡੀ ਬਰਾੜ ਦਾ ਕੋਈ ਨਾਂ ਨਹੀਂ ਆਇਆ ਗਾ, ਕਿਸੇ ਤਰ੍ਹਾਂ ਗੋਲਡੀ ਬਰਾੜ ਦਾ ਨਾਂ ਨਹੀਂ ਆਇਆ, ਪਰ ਇਹ ਪਤਾ ਲੱਗਿਆ ਕਿ ਇਹ ਸਤਨਾਮ ਸਿੰਘ ਕੋਈ ਉਹਦਾ ਫਾਦਰ ਹੈ।
ਇਹ ਕੱਲ੍ਹ ਕਿੰਨੇ ਵਜੇ ਪੇਸ਼ ਕੀਤਾ ਗਿਆ ਜੀ?
ਇਹਨੂੰ ਸ਼ਾਮ ਨੂੰ ਪੇਸ਼ ਕੀਤਾ ਹੈ ਕੱਲ੍ਹ ਨੂੰ। ਤੇ
ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਸੀ? ਇੱਕ ਦਿਨ?
ਇੱਕ ਦਿਨ ਦਾ ਰਿਮਾਂਡ ਜਿਹੜਾ ਅੱਜ ਤੱਕ ਦਾ, 25 ਨੂੰ ਪੇਸ਼ ਕੀਤਾ ਇਹਨੂੰ ਤੇ 26 ਨੂੰ ਪੇਸ਼ ਕੀਤਾ ਤੇ ਅੱਜ ਉਹਨਾਂ ਨੂੰ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕਰਨਾ। ਹੁਣ ਪਤਾ ਲੱਗੂ ਕੀ ਕਹਿੰਦੇ ਆ ਕੀ ਨਹੀਂ। ਤੇ ਇਸ ਕਰਕੇ ਇਹਦੇ ਗੋਲਡੀ ਬਰਾੜ ਦਾ ਕੋਈ ਇਹਦੇ ਵਿੱਚ ਕੋਈ ਜ਼ਿਕਰ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਨਹੀਂ ਹੈਗਾ। ਤੇ ਕੇਸ ਤਾਂ ਜਿਹੜਾ ਵੇਖਣ ਤੋਂ ਇਹ ਲੱਗਦਾ ਕਿ ਉਹ ਜਿਹੜਾ ਸਤਨਾਮ ਹੈ ਤੇ ਇਹਨਾਂ ਦੀ ਕੋਈ ਆਪਸ ਵਿੱਚ ਦੀ ਲਾਗ ਡਾਟ ਹੈ, ਗੁਆਂਢੀ ਗੁੰਢੀ ਹੋਣੇ ਆ ਜਾਂ ਕੁਛ ਹੋਣਾ, ਕਿਉਂਕਿ ਅਦਰਵਾਈਜ਼ ਉਹ ਆਪਦੇ ਤੌਰ ਤੇ ਤਫਤੀਸ਼ ਕਰਦਾ ਰਿਹਾ, ਪੁਲਿਸ ਨੇ ਤਾਂ ਕਿਹਾ ਨਹੀਂ। ਫਿਰ ਉਹਦੀ ਮਦਰ ਨੂੰ, ਉਹਦੇ ਘਰ ਵਾਲੀ ਨੂੰ ਅਗਲੇ ਦਿਨ ਉਹਨੂੰ ਵਿੱਚ ਪਾ ਲੈਂਦੇ ਆ, ਨਾਮਜ਼ਦ ਕਰ ਦਿੰਦੇ ਆ। ਸੋ ਕਹਾਣੀ ਤਾਂ ਇਸ ਤਰ੍ਹਾਂ ਜੇ ਲੱਗਦੀ ਹੈ, ਬਾਕੀ ਨੂੰ ਪਤਾ ਲੱਗੂਗਾ ਅੱਜ ਕੀ ਦਾ ਕਰਦੇ ਆ।
ਗੋਲਡੀ ਬਰਾੜ ਦੇ ਮਾਤਾ-ਪਿਤਾ ਦੀ ਗ੍ਰਿਫਤਾਰੀ ਤੋਂ ਬਾਅਦ ਗੁਆਂਢੀਆਂ ਨੇ ਕੀ ਕਿਹਾ, ਉਹ ਵੀ ਸੁਣੋ।
ਸਾਰਿਆਂ ਨੂੰ।
ਬਾਈ ਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਨਾਮ ਮੇਰਾ ਵੀਰਾ ਹੈ, ਵੀਰ ਸਿੰਘ। ਤੇ ਇਹ ਅਸੀਂ ਗੋਲਡੀ ਬਰਾੜ ਨੂੰ ਤਾਂ ਪਹਿਲਾਂ ਦੇਖਿਆ ਹੀ, ਪਹਿਲਾਂ ਖਿਡਾਰੀ ਸੀਗਾ ਪੂਰਾ ਇਹ। ਇਹਦਾ ਡੈਡੀ ਵੀ ਨੌਕਰੀ ਐਸਆਈ ਦੇ ਨੌਕਰੀ, ਸ਼ਮਸ਼ੇਰ ਸਿੰਘ ਨੌਕਰੀ ਕਰਦਾ ਰਿਹਾ ਸਰ।
ਠੀਕ ਹੈ ਨੀ? ਤੇ ਬੰਦੇ ਵਧੀਆ ਬੰਦੇ ਸੀਗੇ ਜੀ ਇਹ ਤਾਂ ਪਹਿਲਾਂ।
ਕਿਸ ਤਰ੍ਹਾਂ ਦੇ ਪਰਿਵਾਰ?
ਹੁਣ ਇਹ ਦੇਖੋ ਫਿਰ ਮੁੰਡੇ ਨੇ ਪਤਾ ਨਹੀਂ ਕੀ ਉਹਨੂੰ ਹੋਇਆ ਤੇ ਉਸ ਤਰ੍ਹਾਂ ਕਰਕੇ ਵੀ ਉਹ ਬਾਹਰ ਚਲਿਆ ਗਿਆ ਤੇ ਗਾਂਹ ਗਲਤ ਰਸਤੇ ਪੈ ਗਿਆ। ਪਰ ਇਹਦੇ ਮਾਂ ਪਿਓ ਤਾਂ ਸਹੀ ਬੰਦੇ ਸੀਗੇ ਤੇ ਸਹੀ ਕੰਮ ਵਾਲੇ ਨੂੰ।
ਗੋਲਡੀ ਦਾ ਬਚਪਨ ਇੱਥੇ ਹੀ ਸੀ, ਇੱਥੇ ਖੇਡਦਾ ਸੀ?
ਹਾਂਜੀ, ਇੱਥੇ ਆਉਂਦਾ ਰਿਹਾ, ਇੱਥੇ ਗੱਡੀ ਥਾਰ ਸੀ ਉਹਦੇ ਕੋਲੇ ਤੇ ਇੱਥੇ ਖਿਡਾਰੀ ਸੀਗਾ ਉਹ ਪਹਿਲਾਂ ਤੇ ਖੇਡਦਾ ਵੀ ਰਿਹਾ, ਵਧੀਆ ਖੇਡਦਾ ਸੀਗਾ, ਖਿਡਾਰੀ ਸੀਗਾ।
ਅੱਛਾ। ਇੱਥੇ ਗਲੀ 'ਚ ਹੀ ਜਨਮ ਹੋਇਆ ਹੈ ਜਿਹੜਾ ਕਿ ਇਹੀ ਘਰ ਦੇ
ਹਾਂਜੀ ਹਾਂਜੀ, ਇਹ ਇੱਥੇ ਕੋਠੀ ਇਹਨਾਂ ਦੀ ਜੀ ਇਹ। ਤੇ ਇਹਨਾਂ ਨੇ ਹਾਂਜੀ ਹਾਂਜੀ, ਵਧੀਆ ਰਿਹਾ ਇੱਥੇ ਤੇ ਕੋਈ ਵਧੀਆ ਮਿਲਣ ਵਰਤਨ ਸੀ ਇਹਨਾਂ ਦਾ, ਕੋਈ ਆਂਢ ਗੁਆਂਢ ਚ ਵੀ ਨਹੀਂ ਇਹਨਾਂ ਦਾ ਕੋਈ ਸੀਗਾ ਮਾੜੀ ਗੱਲ।
ਵਧੀਆ ਸੀ।
ਤੇ ਪਰ ਗੱਲ ਹੈ ਵੀ ਹੁਣ ਦੇਖੋ ਮੁੰਡੇ ਨੇ ਕੋਈ ਇਸ ਤਰ੍ਹਾਂ ਦਾ ਕੋਈ ਗਲਤ ਰਸਤੇ ਪੈ ਗਿਆ, ਪੈਣ ਤੋਂ ਬਾਅਦ ਫਿਰ ਉਹ ਗਾਂਹ ਦੀ ਗਾਂਹ ਫਿਰ ਤੈਨੂੰ ਪਤਾ ਜਦੋਂ ਦਲਦਲ ਚ ਫਸ ਜੇ ਬੰਦਾ ਤੇ ਫਿਰ ਗਾਂਹ ਦੀ ਗਾਂਹ ਦਲਦਲ ਚ ਹੋਰ ਧੱਸਦਾ ਜਾਂਦਾ, ਨਿਕਲਣ ਦੀ ਕੋਸ਼ਿਸ਼ ਕਰਦਾ ਪਰ ਨਿਕਲਿਆ ਨਹੀਂ ਜਾਂਦਾ ਉਹਦੇ ਕੋਲ, ਠੀਕ ਹੈ ਨਾ? ਤੇ ਗੱਲ ਆ ਵੀ ਇਹਦੇ ਮਾਂ ਪਿਓ ਦਾ ਬੰਦੇ ਅਸੀਂ ਦੇਖਿਆ ਵੀ ਸਾਡੇ ਨਿਗਾਹ ਤਾਂ ਵੀ ਸਹੀ ਬੰਦੇ ਸੀਗੇ ਜੀ ਇਹ।
ਬਾਈ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਕਿਸ ਜੋ ਬਾਈ ਜੀ, ਜੋ ਗ੍ਰਿਫਤਾਰੀ ਹੋਈ ਹੈ, ਪਤਾ ਲੱਗਿਆ ਗੋਲਡੀ ਬਰਾੜ ਪਰਿਵਾਰ ਕਿਸ ਤਰ੍ਹਾਂ ਦਾ ਸੀਗਾ?
ਮੇਰਾ ਨਾਮ ਸੁਰੇਸ਼ ਕੁਮਾਰ ਤੇ ਬਿੱਟੂ ਮਿਸਤਰੀ ਹੈ ਜੀ। ਹਾਂਜੀ ਹਾਂ, ਬਹੁਤ ਵਧੀਆ ਫੈਮਿਲੀ ਸੀਗੀ ਜੀ, ਬਹੁਤ ਵਧੀਆ ਫੈਮਿਲੀ ਹੈ। ਮੰਨ ਲਓ ਬਾਈ ਜੀ ਬਹੁਤ ਵਧੀਆ ਸੀ, ਗੋਲਡੀ ਕਬੱਡੀ ਪਲੇਅਰ ਸੀਗੇ, ਬਹੁਤ ਸਮੇਂ ਤੋਂ ਕਬੱਡੀ ਖੇਡਦੇ ਸੀ ਉਹ। ਬਸ ਮੈਨੂੰ ਚੱਲ ਵੈਸੇ ਇਹਨੂੰ 15-20 ਸਾਲ ਹੋ ਗਏ ਉਦੋਂ ਮਿਲਿਆ ਸੀਗਾ ਵੀਰੇ। ਹੁਣ ਤਾਂ ਬਹੁਤ ਚਿਰ ਹੋ ਗਏ ਇੱਥੇ ਰਹਿੰਦੇ ਨਹੀਂ, ਜਿੰਦਰਾ ਲੱਗਿਆ ਰਹਿੰਦਾ ਕੋਠੀ ਨੂੰ। ਤੇ ਬਹੁਤ ਮਾੜੀ ਗੱਲ ਹੈ, ਮੈਂ ਸੁਣ ਕੇ ਹੈਰਾਨ ਆ ਬਈ ਮੰਨ ਲਓ ਅੰਮ੍ਰਿਤਸਰ ਤੋਂ ਉਹਦੇ ਮਾਤਾ ਪਿਤਾ ਨੂੰ ਗ੍ਰਿਫਤਾਰ ਕੀਤਾ ਗਿਆ। ਹਾਂਜੀ ਹਾਂਜੀ, ਉਹ ਪੁਲਿਸ ਦੇ ਵਿੱਚ ਸੀਗੇ ਜੀ, ਬਹੁਤ ਵਧੀਆ ਮੁਲਾਜ਼ਮ ਸੀਗੇ ਤੇ ਬਹੁਤ ਵਧੀਆ ਇਹਨਾਂ ਦਾ ਨੇਚਰ ਸੀਗਾ।
ਪਿਤਾ ਕੀ ਕਰਦੇ ਸੀ, ਕੋਈ ਪਤਾ ਕਿਸ? ਪਰ ਪਤਾ ਲੱਗਿਆ ਕੋਈ ਇਸ ਜੁਰਮ ਦੀ ਦੁਨੀਆ 'ਚ ਕਿਵੇਂ ਆ ਗਿਆ ਕੋਈ?
ਬਸ ਸਰ ਕੋਈ ਸੌ ਮਜਬੂਰੀਆਂ, ਕੋਈ ਸੌ ਗੱਲਾਂ ਬਾਤਾਂ ਹੁੰਦੀਆਂ, ਇਹ ਨਹੀਂ ਕਹਿ ਸਕਦੇ ਅਗਲੇ ਨੂੰ ਜੀ।